ਤੁਸੀਂ ਦੇਖ ਰਹੇ ਹੋ DainikSavera ਟੀਵੀ। ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਸ਼੍ਰੀ ਹਰਗੋਬਿੰਦਪੁਰ ਹਲਕੇ ਦੇ ਅ, ਬ- ਥਾਣਾ ਰੰਗੜ ਨੰਗਲ ਦੇ ਅਧੀਨ ਪਿੰਡ ਸੇਖਵਾਂ, ਯਾਦਪੁਰ ਸੇਖਵਾਂ ਵਿੱਚ ਖੜੇ ਹਾਂ, ਜਿੱਥੇ ਕਿ ਕੁਝ ਅ, ਵਿਅਕਤੀਆਂ ਵੱਲੋਂ ਘਰ ਤੇ ਹਮਲਾ ਕੀਤਾ ਗਿਆ ਤੇ ਪਤਾ ਲੱਗਾ ਕਿ ਗੋਲੀ ਵੀ ਚੱਲੀ ਹੈ, ਜੋ ਕਿ ਇਹਨਾਂ ਕੋਲ CCTV ਵੀ ਕੈਮਰੇ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਅੰਮ੍ਰਿਤਪਾਲ ਸਿੰਘ ਹੋਣਾ ਨਾਲ। ਕੀ ਇਹ ਮਾਮਲਾ ਸਾਰਾ ਹੋਇਆ ਜੀ?
ਸਰ, ਸਾਡੇ ਚਾਚਾ ਜੀ ਨੇ, ਉਹ ਸਾਡੇ ਲਾਗੇ ਰਹਿੰਦੇ ਨੇ, ਸਾਹਮਣੇ ਘਰ ਉਹਨਾਂ ਦਾ। ਉਹ ਉਹਨਾਂ ਨੇ ਅਸੀਂ ਆਪਣਾ ਨਾ ਟਰਾਂਸਫਾਰਮ ਪਾਸ ਹੋਇਆ, ਇਹ ਟਰਾਂਸਫਾਰਮ ਲਗਵਾ ਰਹੇ ਸੀਗੇ ਤੇ ਉਹਨਾਂ ਨੇ ਕਹਿੰਦੇ ਸੀ ਨਹੀਂ ਲਾਉਣਾ, ਇਹ ਸਾਡੀ ਆਪ ਦੀ ਜ਼ਮੀਨ, ਸਾਡਾ ਆਪ ਦਾ ਕਬਜ਼ਾ, ਉਹਦੇ 'ਚ ਅਸੀਂ ਬ- ਬਾਸਮਤੀ ਬੀਜੀ ਆ। ਤੇ ਜਦੋਂ ਅਸੀਂ ਲਾਉਂਦੇ ਪਏ ਹਾਂ ਉਦੋਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਸਾਰੇ ਇੱਥੇ ਮੌਜੂਦ ਸਨ। ਮੁੜ ਕੇ ਰਾਤ ਨੂੰ ਕੋਈ ਬਾਰਾਂ ਤੋਂ ਇੱਕ ਦੇ ਕਰੀਬ ਦੇ ਵਿੱਚ ਆ ਕੇ ਨਾਲ ਤਿੰਨ ਚਾਰ ਪੰਜ ਸੱਤ ਮੁੰਡੇ ਲਏ ਨੇ ਤੇ ਸਾਡੇ ਇੱਥੇ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ ਕੀਤਾ ਗਿਆ। ਸਾਡੇ ਦਰਵਾਜ਼ੇ ਭੰਨੇ ਗਏ ਨੇ, ਕੱਚ ਭੰਨੇ ਗਏ, ਮੇਨ ਕਿ ਦਰਵਾਜ਼ਾ ਤੋੜ ਕੇ ਅੰਦਰ ਵੜੇ ਨੇ। ਸਾਡੀ ਨਕਦੀ ਚੋਰੀ ਕੀਤੀ ਗਈ ਆ, ਸੋਨਾ ਚੋਰੀ ਕੀਤਾ ਗਿਆ ਤੇ ਸਾਨੂੰ ਮਾਰਨ ਦੇ ਉਹਨਾਂ ਦਾਤਰ ਮਾਰੇ ਨੇ। ਇੱਕ ਉਹਨਾਂ ਕੋਲ ਪਿਸਟਲ ਮੌਜੂਦ ਸੀਗਾ, ਉਹਨਾਂ ਫਾਇਰਿੰਗ ਵੀ ਕੀਤੀ ਆ। ਅਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਚਾਹੁੰਦੇ ਹਾਂ ਵੀ ਇਹ ਆਪਣੀ ਕਾਰਵਾਈ ਕਰਨ।
ਇਸ ਮਾਮਲੇ ਤੇ ਪੁਲਿਸ ਨੂੰ ਕੰਪਲੇਂਟ ਕੀਤੀ ਗਈ?
ਕੀਤੀ ਗਈ ਹੈ ਜੀ, ਕੰਪਲੇਂਟ ਕੀਤੀ ਗਈ ਆ। ਐਸਐਚਓ ਸਾਹਿਬ ਆਏ ਸਨ, ਸਾਰੀ ਪੁਲਿਸ ਆਈ ਆ, ਉਹਨਾਂ ਦੇਖ ਕੇ ਤਫਤੀਸ਼ ਕਰਦੇ ਪਏ ਨੇ।
ਜਿਨ੍ਹਾਂ ਦੇ ਨਾਲ ਕੀ ਝਗੜਾ ਪਿਛਲਾ ਕੋਈ ਪੁਰਾਣਾ ਝਗੜਾ ਸੀ?
ਪਿੱਛੇ ਕੋਈ ਸਾਡਾ ਪੁਰਾਣਾ ਝਗੜਾ ਨਹੀਂ, ਮਾੜੀ ਮੋਟੀ ਝਗੜਾ ਹੁੰਦਾ ਸੀਗਾ, ਉਹ ਪਿੰਡ ਦੀ ਪੰਚਾਇਤ ਨਿਬੜ ਜਾਂਦਾ ਸੀਗਾ। ਇੱਥੇ ਤੱਕ ਕੋਈ ਬਾਹਰ ਵਾਲਾ ਕੰਮ ਨਹੀਂ ਸੀਗਾ ਵੀ ਬਾਹਰੋਂ ਕਿਸੇ ਨੂੰ ਸੱਦ ਕੇ ਹਮਲਾ ਕੀਤਾ ਜਾਵੇ ਜਾਂ ਕੋਈ ਤੋੜ ਭੰਨ ਕੀਤੀ ਜਾਵੇ, ਇਹੋ ਜਿਹਾ ਮਾਮਲਾ ਕੋਈ ਨਹੀਂ ਇੱਥੇ ਤੱਕ ਹੋਇਆ।
ਕੀ ਹੁਣ ਤੱਕ ਭੰਨਤੋੜ ਕੀ ਕਿਹੜੀ ਕੀ ਚੀਜ਼ ਦੀ ਕੀਤੀ ਗਈ ਹੈ?
ਸਾਡੇ ਦਰਵਾਜ਼ੇ ਭੰਨੇ ਗਏ ਨੇ, ਰਸੋਈ ਦੀਆਂ ਖਿੜਕੀਆਂ ਭੰਨੀਆਂ ਗਈਆਂ ਨੇ, ਕਮਰਿਆਂ ਦੀਆਂ ਖਿੜਕੀਆਂ ਭੰਨੀਆਂ ਗਈਆਂ ਨੇ। ਜਿਹੜਾ ਐਂਟਰੀ ਦਾ ਮੇਨ ਗੇਟ ਹੁੰਦਾ ਹੈ, ਦਰਵਾਜ਼ਾ ਘਰ ਦੇ ਅੰਦਰ ਵੜਨ ਨੂੰ, ਉਹ ਭੰਨਿਆ ਗਿਆ ਵਾ। ਮੁੜ ਕੇ ਅਸੀਂ ਭੱਜ ਕੇ ਆਪਣੇ ਕਮਰਿਆਂ 'ਚ ਵੜ ਗਏ ਹਾਂ ਦੁਬਾਰਾ। ਫਿਰ ਉਹਨਾਂ ਨੇ ਉੱਥੋਂ ਸਾਡੇ ਸਟੋਰ ਅਲਮਾਰੀਆਂ ਲੱਗੀਆਂ ਨੇ, ਉੱਥੋਂ ਸਾਡਾ ਸਮਾਨ ਚੋਰੀ ਕੀਤਾ ਗਿਆ।
ਕਿੰਨਾ ਕੁ ਨੁਕਸਾਨ?
ਕੋਈ ਅੱਸੀ ਪਚਾਸੀ ਹਜ਼ਾਰ ਦੇ ਲਾਗੇ ਨਕਦੀ ਆ, ਬਾਕੀ ਛੇ ਤੋਂ ਸੱਤ ਤੋਲੇ ਦੇ ਕਰੀਬ ਸੋਨਾ ਆ।
ਸੋ ਦੇਖ ਸਕਦੇ ਹੋ ਕਿ ਨਿਤ ਦਿਨ ਆਪਾਂ ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰੀਏ ਤੇ ਕਿਤੇ ਨਾ ਕਿਤੇ ਗੈਂਗਸਟਰਾਂ ਵੱਲੋਂ ਜਿਹੜੀ ਆ ਵਾਰਦਾਤ ਨੂੰ ਅੰਜਾਮ ਦਿੱਤਾ ਹੀ ਜਾਂਦਾ ਵਾ। ਉੱਥੇ ਨਾਲ ਹੀ ਛੋਟੀਆਂ-ਛੋਟੀਆਂ ਲੜਾਈਆਂ ਨੂੰ ਲੈ ਕੇ ਵੀ ਇੱਕ ਵੱਡੇ ਅੰਜਾਮ ਤੱਕ ਅਹ, ਪ- ਪਹੁੰਚ ਜਾਂਦੇ ਨੇ ਲੋਕ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।